ਦੇ ਨਵੇਂ ਬਣੇ ਹੋਏ ਸਰਪੰਚ ਤਾਜਪਰਮਿੰਦਰ ਸਿੰਘ ਸੋਨੂੰ। ਸਾਰੇ ਉਮਰ ਭਾਵੇਂ ਛੋਟੀ ਆ, ਪਰ ਹੌਸਲੇ ਬੜੇ ਬੁਲੰਦ ਹੈ। ਇਹਦਾ ਮਤਲਬ ਕਸੂਰਵਾਰ ਆਮ ਲੋਕੀ ਵੀ ਨਹੀਂ, ਮਤਲਬ ਪੰਚਾਇਤ ਵਾਲਿਆਂ ਨੇ ਧਿਆਨ ਨਹੀਂ ਦਿੱਤਾ ਨਾ, ਇਹ ਵੀ ਗੱਲਬਾਤ। ਤਾਜਪਰਮਿੰਦਰ ਸਿੰਘ ਸੋਨੂੰ ਨੇ ਇਹ ਕਿਹਾ ਸੀਗਾ ਵੀ ਮੈਂ ਉੱਥੇ ਜਾਣਾ ਨਹੀਂ, ਵੀ ਮੇਰੇ ਘਰ ਵਾਲੀ ਸਰਪੰਚ ਆ, ਮੈਂ ਉਹਨੂੰ ਭੇਜੂੰਗਾ।
ਉਹ ਐਵੇਂ ਨਾ ਕਰੋ, ਜਾਣਾ ਨਹੀਂ ਜਾਣਾ, ਇਹ ਪਿੰਡ ਦੇ ਵਾਸਤੇ ਜਾਣਾ।
ਲੋਕੀ ਨਸ਼ੇੜੀ ਜਿਹੜੇ ਹੁੰਦੇ ਆ, ਉਹਨਾਂ ਨੇ ਆਪਣੇ ਨਸ਼ੇ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਇੱਕ ਇੱਕ ਸਮਾਨ ਚੱਕ ਕੇ ਇੱਥੋਂ ਲੈ ਗਏ। ਪੰਚਾਇਤ ਜਿਹੜੀ ਹੁੰਦੀ ਉਹ ਕਸੂਰਵਾਰ ਨਹੀਂ ਹੁੰਦੀ, ਕਸੂਰਵਾਰ ਜ਼ਿਆਦਾ ਲੋਕੀ ਆ ਜਿਹੜੇ ਇੱਥੇ ਗੰਦ ਪਾਉਂਦੇ ਆ।
ਬਿਲਕੁਲ ਜੀ, ਕਿਉਂਕਿ ਜਿਹੜਾ ਅੱਜ ਤੁਸੀਂ ਜਿਮ ਦੀ ਗੱਲ ਕਰਦੇ ਆ, ਮੈਂ ਅੱਜ ਮੌਕਾ ਆਪ ਦੇਖਿਆ ਕਿ ਜਿਮ ਦੇ ਵਿੱਚੋਂ ਸਾਰੀਆਂ ਪਲੇਟਾਂ ਤੇ ਦਰਵਾਜ਼ਾ ਵੀ ਲਾਹ ਕੇ ਲੈ ਗਏ।
ਜਿਹੜਾ ਵੀ ਕੋਈ ਬੰਦਾ ਤੁਹਾਨੂੰ ਵੋਟ ਪਾਉਣ ਵਾਸਤੇ ਆਇਆ ਜਾਂ ਨਹੀਂ ਆਇਆ, ਤੁਸੀਂ ਉਹਦਾ ਕੰਮ
ਮੈਂ ਤਾਂ ਸਰਪੰਚ, ਹੁਣ ਮੈਨੂੰ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ। ਜਿਹੜਾ ਮੈਨੂੰ ਸ਼ੌਕ ਹੀ ਨਹੀਂ ਕੰਮ ਕਰਨਾ, ਫਿਰ ਮੈਂ ਸਰਪੰਚ ਬਣ ਕੇ ਕੱਪ ਤੋਂ ਪਹਿਲਾਂ ਪਹਿਲਾਂ, ਕਬੱਡੀ ਕੱਪ ਤੋਂ ਪਹਿਲਾਂ ਪਹਿਲਾਂ ਉਹ ਸਟੇਡੀਅਮ ਤਿਆਰ ਹੋ ਜਾਊਗਾ, ਕਿਉਂਕਿ ਮੈਂ ਲੋਕਾਂ ਨਾਲ 11 ਵਾਅਦੇ ਕੀਤੇ ਸੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ KabalSinghRathaur। ਅੱਜ ਅਸੀਂ ਆਪਣੇ ਹੀ ਪਿੰਡ ਬੂਥਗੜ੍ਹ ਦੇ ਜੰਨ ਘਰ ਦੇ ਵਿੱਚ ਖੜੇ ਹਾਂ, ਜਿਹੜਾ ਜੰਨ ਘਰ ਘੱਟ ਅਤੇ ਕੂੜੇ ਦਾ ਡੰਪ ਜ਼ਿਆਦਾ ਲੱਗਦਾ ਹੈ। ਸੋ ਕਈ ਸਾਲਾਂ ਤੋਂ ਇਹ ਪਲਾਟ ਇਸੇ ਤਰ੍ਹਾਂ ਹੀ ਜੰਨ ਘਰ ਦੇ ਨਾਂ ਤੇ ਪਿਆ ਹੈ ਅਤੇ ਇੱਥੇ ਜੰਨ ਘਰ ਬਣਨ ਵਾਲਾ ਸੀਗਾ ਅਤੇ ਪਲਾਟ ਵੀ ਛੱਡਿਆ ਹੋਇਆ ਸੀ, ਪਰ ਪਿੰਡ ਦੇ ਲੋਕਾਂ ਨੇ ਉਹ ਜੰਨ ਘਰ ਨਾ ਬਣਨ ਕਰਕੇ ਸਿਰਫ ਉਹਦੀ ਚਾਰ ਦੀਵਾਰੀ ਰਹਿ ਗਈ ਸੀ ਅਤੇ ਅੰਦਰੋਂ ਪੂਰਾ ਉਹ ਕੂੜੇ ਦੇ ਨਾਲ ਭਰ ਦਿੱਤਾ ਸੀਗਾ। ਕਿਉਂਕਿ ਜਦੋਂ ਪੁਰਾਣੀਆਂ ਕਿਸੇ ਪੰਚਾਇਤਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਤਾਂ ਉਹ ਲੋਕਾਂ ਨੇ ਇਹਦੇ ਵਿੱਚ ਕੂੜਾ ਸੁੱਟ-ਸੁੱਟ ਕੇ ਉਹਨੂੰ ਕੂੜੇ ਦੇ ਢੇਰ ਦੇ ਵਿੱਚ ਬਦਲ ਦਿੱਤਾ। ਸੋ ਮੈਂ ਅੱਜ ਵਧਾਈ ਦਿੰਦਾ ਸਾਡੇ ਨਗਰ ਦੇ ਨਵੇਂ ਬਣੇ ਹੋਏ ਸਰਪੰਚ ਤਾਜਪਰਮਿੰਦਰ ਸਿੰਘ ਸੋਨੂੰ। ਸਾਡੇ ਪਿੰਡ ਦੇ ਅੱਜ ਤੱਕ ਛੋਟੀ ਉਮਰ ਦੇ ਸਰਪੰਚ ਨੇ, ਉਮਰ ਭਾਵੇਂ ਛੋਟੀ ਆ ਪਰ ਹੌਸਲੇ ਬੜੇ ਬੁਲੰਦ ਹੈ। ਸੋ ਆਓ ਸਵਾਗਤ ਕਰਦੇ ਹਾਂ ਸਾਡੇ ਨਗਰ ਦੇ ਸਰਪੰਚ ਤਾਜਪਰਮਿੰਦਰ ਸਿੰਘ ਜੀ ਸੋਨੂੰ ਦਾ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੋਨੂ ਜੀ, ਪਹਿਲਾਂ ਤਾਂ ਤੁਹਾਨੂੰ ਸਰਪੰਚ ਬਣਨ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਦੂਜੀ ਮੁਬਾਰਕਬਾਦ ਇਹ ਆ ਵੀ ਸਾਡੇ ਜਿਹੜੇ ਪਿੰਡ ਦੇ ਵਿੱਚ ਦੋ ਤਿੰਨ ਕੰਮ ਜਿਹੜੇ ਜ਼ਰੂਰੀ ਸੀਗੇ, ਉਹਨਾਂ ਵੱਲ ਤੁਸੀਂ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਨਹੀਂ ਤਾਂ ਕਈ ਪੰਚਾਇਤਾਂ 5 ਸਾਲ ਰਾਜ ਕਰਕੇ ਤੁਰ ਜਾਂਦੀਆਂ, ਉਹ ਇਹਨਾਂ ਵੱਲ ਧਿਆਨ ਨਹੀਂ ਦਿੰਦੀਆਂ। ਪਹਿਲਾਂ ਤਾਂ ਤੁਸੀਂ ਜਿਹੜਾ ਸਾਡਾ ਸਕੂਲ ਦਾ ਗਰਾਊਂਡ ਹੈ, ਉਹ ਤੁਸੀਂ ਬਣਾਉਣ ਦੇ ਵਿੱਚ ਮੈਂ ਦੇਖਿਆ ਉੱਥੇ ਕੰਮ ਚੱਲ ਰਿਹਾ, ਪਹਿਲ ਦੇ ਆਧਾਰ ਤੇ ਉਸ ਵੱਲ ਧਿਆਨ ਦੇ ਰਹੇ ਹੋ, ਕਿਉਂਕਿ ਪਹਿਲਾਂ ਵੀ ਉਹਦੀ ਚਾਰ ਦੀਵਾਰੀ ਜਿਹੜੀ ਬਣਨੀ ਸ਼ੁਰੂ ਹੋ ਚੁੱਕੀ ਸੀ, ਨੀਂਹ ਪੱਥਰ ਵੀ ਰੱਖ ਹੋ ਗਿਆ ਸੀਗਾ। ਕਿਸੇ ਨੇ ਸ਼ਰਾਰਤੀ ਅਨਸਰਾਂ ਨੇ ਉਹ ਨੀਂਹ ਪੱਥਰ ਜਿਹੜਾ ਹਰਦੀਪ ਸਿੰਘ ਮੁੰਡੀਆਂ ਨੇ ਰੱਖਿਆ ਸੀਗਾ, ਉਹ ਵੀ ਕਿਸੇ ਨੇ ਪੱਟ-ਪੁੱਟ ਕੇ ਸੁੱਟ ਦਿੱਤਾ। ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਜਿਨ੍ਹਾਂ ਨੇ ਉਹਨਾਂ ਉਮੀਦਵਾਰਾਂ ਨੂੰ ਜਿਤਾਇਆ ਹੁੰਦਾ ਹੈ, ਜਦੋਂ ਉਹ ਸਾਡੇ ਕੰਮ ਨਹੀਂ ਕਰਦੇ, ਹੋ ਸਕਦਾ ਕਿਸੇ ਨੇ ਇਤਰਾਜ਼ ਕੀਤਾ ਹੋਵੇ ਵੀ ਸਾਡਾ ਕੰਮ ਪਹਿਲ ਦੇ ਆਧਾਰ ਤੇ ਨਹੀਂ ਹੋ ਰਿਹਾ। ਉਸ ਤੋਂ ਬਾਅਦ ਵਿੱਚ ਜਿਹੜੀ ਥੋੜੀ ਬਹੁਤੀ ਇੱਟ ਉੱਥੇ ਲਾਈ ਵੀ ਸੀ, ਉਹ ਵੀ ਲੋਕਾਂ ਨੇ ਘਰਾਂ ਨੂੰ ਢੋਹ ਲਈ। ਪਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਤੁਸੀਂ ਪਹਿਲ ਦੇ ਆਧਾਰ ਤੇ, ਅਜੇ ਤੁਹਾਡੀ ਪੰਚਾਇਤ ਬਣੀ ਨੂੰ ਤਕਰੀਬਨ ਮਹੀਨਾ ਕੁ ਮਸਾਂ ਹੋਇਆ ਸੀ, ਤੁਸੀਂ ਉਹ ਗਰਾਊਂਡ ਦਾ ਕੰਮ ਸ਼ੁਰੂ ਕਰ ਦਿੱਤਾ। ਸੋ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਨਗਰ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਪਿੰਡ ਦੀ ਸੇਵਾ ਦਾ ਮੌਕਾ ਦਿੱਤਾ। ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹ ਪਿੰਡ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਮੈਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਮੈਂ ਕੋਈ ਐਸਾ ਕੰਮ ਨਹੀਂ ਜੋ ਨਹੀਂ ਕਰਾਂਗਾ, ਕਿਉਂਕਿ ਮੈਂ ਲੋਕਾਂ ਨਾਲ 11 ਵਾਅਦੇ ਕੀਤੇ ਸੀ। 11 ਵਾਅਦਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਨੌਜਵਾਨਾਂ ਵਾਸਤੇ ਜੋ ਨਸ਼ੇ ਦੀ ਦਲਦਲ ਵਿੱਚ ਫਸ ਰਹੇ ਆ, ਮੈਂ ਉਹਨਾਂ ਨੂੰ ਰੋਕਣ ਵਾਸਤੇ ਵਧੀਆ ਉਪਰਾਲਾ ਕੀਤਾ ਕਿ ਸਭ ਤੋਂ ਪਹਿਲਾਂ ਮੈਂ ਖੇਡ ਸਟੇਡੀਅਮ ਸ਼ੁਰੂ ਕੀਤਾ ਤਾਂ ਕਿ ਸਾਡੇ ਨਗਰ ਦੀ ਨੌਜਵਾਨੀ ਜਿਹੜੀ ਆ ਉਹ ਬਚ ਸਕੇ। ਔਰ ਦੂਸਰਾ ਨੰਬਰ, ਸਾਡੇ ਪਿੰਡ ਦੇ ਵਿੱਚ ਦੇਖੋ ਤੁਸੀਂ ਇਹ ਕਿੱਦਾਂ ਗੰਦ ਪਿਆ ਆ। ਮੈਂ ਇੱਕ ਲੋਕਾਂ ਨੂੰ ਅਪੀਲ ਵੀ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਜੋ ਪਿੰਡ ਦਾ ਗੰਦ ਆ ਜਾਂ ਕੂੜਾ, ਗਿੱਲਾ ਸੁੱਕਾ ਕੂੜਾ ਵੀ ਆ, ਉਹ ਤੁਸੀਂ, ਮੈਂ ਤੁਹਾਡੇ ਨਗਰ ਵਾਸਤੇ ਸਾਰਿਆਂ ਦੇ ਸੰਗਤਾਂ ਦੇ ਸਹਿਯੋਗ ਨਾਲ ਇੱਕ ਕੂੜਾ ਡੰਪ ਬਣਾ ਰਿਹਾ ਵਾਂ ਪਿੰਡ ਦੇ ਵਿੱਚ, ਜਿਹਦੇ ਵਿੱਚ ਗਿੱਲਾ ਔਰ ਸੁੱਕਾ ਕੂੜਾ ਸਿੱਟਿਆ ਜਾਊਗਾ।
ਜੀ।
ਔਰ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਬਾਹਰ ਨਾ ਤੁਸੀਂ ਕੂੜਾ ਸਿੱਟੋ ਤੇ ਢੇਰਾਂ ਤੇ ਕੂੜਾ ਸਿੱਟੋ। ਆਪਾਂ ਪਿੰਡ ਨੂੰ ਵਧੀਆ ਪਿੰਡ ਬਣਾਉਣਾ ਔਰ ਮੇਰੀ ਸੋਚ ਆ ਕਿ ਮੈਂ ਇਸ ਪਿੰਡ ਨੂੰ ਅਵਾਰਡ ਦਿਵਾਉਣਾ। ਕਿਸ ਤਰ੍ਹਾਂ ਦਿਵਾਉਣਾ, ਉਹ ਮੈਂ ਲੋਕਾਂ ਦੇ ਸਹਿਯੋਗ ਨਾਲ ਦਵਾ ਸਕਦਾ, ਜੇ ਲੋਕ ਮੇਰਾ ਸਾਥ ਦੇਣਗੇ। ਔਰ ਜਿਹੜੀ ਆ ਤੁਸੀਂ ਗੱਲ ਕਰਦੇ ਹੋ, ਕੰਮ ਦੇਖੋ ਚੱਲ ਰਿਹਾ, JCB ਲੱਗੀ ਆ ਮਸ਼ੀਨ।
ਹਾਂਜੀ ਹਾਂਜੀ।
ਇਹ ਬਹੁਤ ਗੰਦ ਪਿਆ ਇੱਥੇ। ਮੇਰੀ ਸੋਚ ਆ ਕਿ ਮੈਂ ਪਿੰਡ ਦੇ ਲੋਕਾਂ ਵਾਸਤੇ ਇੱਕ ਮੈਰਿਜ ਪੈਲਸ ਜਾਂ ਫਿਰ ਕਮਿਊਨਿਟੀ ਸੈਂਟਰ ਬਣਾ ਕੇ ਦਵਾਂ ਤਾਂ ਕਿ ਲੋਕਾਂ ਨੂੰ ਇੱਥੇ ਕੁਝ ਰਾਹਤ ਮਿਲ ਸਕੇ।
ਜੀ।
ਤੂੰ ਦੇਖਿਆ ਵਾ, ਇਹ ਕਿੱਡੇ ਕਿੱਡੇ ਲੋਕਾਂ ਨੇ ਮਿੱਟੀ ਦੇ ਟੋਏ ਪੱਟ ਪੱਟ ਕੇ ਲੋਕ ਇਹ ਧਰਤੀ ਦੇ ਵਿੱਚੋਂ ਇਹ ਲੋਕ ਆਪਣੇ ਆਪ ਘਰਾਂ ਨੂੰ ਲੈ ਗਏ ਮਿੱਟੀ ਚੁੱਕ ਚੁੱਕ ਕੇ। ਗੰਦ ਦੇਖੋ ਕਿੱਦਾਂ ਪਾਇਆ।
ਤੇ ਕੂੜੇ ਨਾਲ ਭਰ ਦਿੱਤਾ।
ਕੂੜੇ ਨਾਲ ਭਰਤਾ। ਇਹਦੇ ਵਿੱਚ ਦੇਖੋ ਪੰਚਾਇਤ ਕੋਈ ਦੋਸ਼ੀ ਨਹੀਂ ਹੁੰਦੀ, ਇਹ ਲੋਕ ਕਰਦੇ ਆ। ਜੇ ਲੋਕ ਸਾਥ ਦੇਣ, ਪਿੰਡ ਸਾਫ਼ ਸੁਥਰਾ ਆਟੋਮੈਟਿਕ ਬਣ ਸਕਦਾ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਵੇਰੇ ਦੀ ਨਿਸ਼ਾਨਦੇਹੀ ਹੋਣੀ ਆ। ਮੈਂ ਸਾਰੇ ਨਗਰ ਨੂੰ ਬੇਨਤੀ ਕਰਦਾ ਕਿ ਸਵੇਰੇ ਨਿਸ਼ਾਨਦੇਹੀ ਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਪਿੰਡ ਦਾ ਵਿਕਾਸ ਕਰ ਸਕੀਏ। ਔਰ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਸਹਿਯੋਗ ਦਿਓ ਵੱਧ ਤੋਂ ਵੱਧ, ਤਾਂ ਹੀ ਕੰਮ ਨਗਰ ਦੇ ਹੋਣੇ ਆ ਜੇ ਆਪਾਂ ਲੋਕ ਸਹਿਯੋਗ ਦੇਣਗੇ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਇਸ ਨਗਰ ਨੂੰ ਬਹੁਤ ਵਧੀਆ, ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਸਾਨੂੰ ਸਾਥ ਦੇ ਰਹੀ ਆ, ਔਰ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਸਾਨੂੰ ਸਾਥ ਦਿਓ, ਆਪਾਂ ਵਧੀਆ ਪਿੰਡ ਨੂੰ ਬਣਾ ਸਕੀਏ।
ਜੀ, ਤੇ ਇੱਕ ਹੋਰ ਸਵਾਲ ਜੀ, ਜਿਹੜੀ ਤੁਸੀਂ ਚਾਰ ਦੀਵਾਰੀ ਗਰਾਊਂਡ ਦੀ ਸ਼ੁਰੂ ਕੀਤੀ ਹੋਈ ਹੈ, ਉਹਦਾ ਕੰਮ ਕਿੰਨਾ ਕੁ ਰਹਿੰਦਾ ਜਿਹੜਾ ਤੁਸੀਂ ਕਰਵਾਓਗੇ? ਹੁਣ ਸ਼ੁਰੂ ਕੀਤਾ, ਤਕਰੀਬਨ ਮੁਕੰਮਲ ਕਰਕੇ ਛੱਡੋਗੇ ਜਾਂ ਵਿੱਚ ਛੱਡ ਕੇ ਕਿਵੇਂ?
ਦੇਖੋ ਜੀ, 100% ਮੇਰੀ ਕੋਸ਼ਿਸ਼ ਆ ਕਿ 20 ਤਰੀਕ ਤੱਕ ਸਾਡੇ ਪਿੰਡ ਕਬੱਡੀ ਦਾ ਟੂਰਨਾਮੈਂਟ ਆ, ਕਾਪਾ ਕਬੱਡੀ ਕੱਪ, ਉਹ ਤੋਂ ਪਹਿਲਾਂ 100% ਉਮੀਦ ਆ ਕਿ ਟੂਰਨਾਮੈਂਟ ਦਾ ਕੱਪ ਤੋਂ ਪਹਿਲਾਂ ਪਹਿਲਾਂ ਤਕਰੀਬਨ ਸਟੇਡੀਅਮ ਤਿਆਰ ਹੋ ਜਾਊਗਾ।
ਹਾਂਜੀ।
ਔਰ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਸਾਥ ਦਿਓ ਔਰ ਜਿੰਨੀ ਕੋਸ਼ਿਸ਼ ਹੋ ਸਕੇ ਕ੍ਰਿਕਟ ਕੱਪ ਤੋਂ ਪਹਿਲਾਂ ਪਹਿਲਾਂ, ਕਬੱਡੀ ਕੱਪ ਤੋਂ ਪਹਿਲਾਂ ਪਹਿਲਾਂ ਉਹ ਸਟੇਡੀਅਮ ਤਿਆਰ ਹੋ ਜਾਊਗਾ।
ਪੁਰਾਣੀਆਂ ਪੰਚਾਇਤਾਂ ਕੁਛ ਕਹਿੰਦੀਆਂ, ਸਾਡੇ ਕੋਲ ਤਾਂ ਗ੍ਰਾਂਟ ਹੈ ਹੀ ਨਹੀਂ ਜੀ, ਸਾਡੀਆਂ ਗ੍ਰਾਂਟਾਂ ਤਾਂ ਵਾਪਸ ਲੈ ਲਈਆਂ। ਵੀ ਉਹਨਾਂ ਦੇ ਵਿੱਚੋਂ ਕੋਈ ਗ੍ਰਾਂਟ ਵਿੱਚੋਂ ਪੈਸਾ ਆਮਦਨ ਪਈ ਸੀਗੀ ਜਾਂ ਆਪਾਂ ਹੁਣ ਨਵੀਂ ਗ੍ਰਾਂਟ ਤੁਸੀਂ ਲਾ ਰਹੇ ਹੋ, ਕਿਸ ਆਧਾਰ ਤੇ? ਮਤਲਬ ਉਹਦਾ ਜਿਹੜਾ, ਕਿਉਂਕਿ ਜਦੋਂ ਕੋਈ ਆਪਾਂ ਕੰਮ ਕਰਦੇ ਆ, ਆਪਾਂ ਘਰ ਦੇ ਵਿੱਚ ਇੱਕ ਛੋਟਾ ਜਿਹਾ ਬਗਲ ਵੀ ਕਰਨਾ ਹੋਵੇ, ਉਹਦੇ ਉੱਪਰ ਵੀ ਲੱਖਾਂ ਰੁਪਏ ਲੱਗ ਜਾਂਦੇ ਆ। ਦੇਖੋ ਇਹ ਜਿਹੜੇ ਪ੍ਰੋਜੈਕਟ ਵਾਸਤੇ ਤੁਸੀਂ ਪੈਸਾ ਜੋ ਤੁਹਾਨੂੰ ਆ ਰਿਹਾ, ਇਹ ਗ੍ਰਾਂਟ ਆ ਰਹੀ ਹੈ, ਇਹ ਕਿੱਥੋਂ ਤੁਸੀਂ ਮੁਹੱਈਆ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਅੱਧਾ ਤਾਂ ਆਪਣੇ ਨਰੇਗਾ ਦੇ ਵਿੱਚੋਂ ਤਿਆਰ ਹੋਣਾ ਵਾ।
ਜੀ।
ਅੱਧਾ ਸਾਡੇ ਕੋਲ ਸੈਂਟਰ ਗਵਰਨਮੈਂਟ ਦੀ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਪਈ ਸੀ।
ਜੀ।
ਉਹ ਗ੍ਰਾਂਟ ਦੇ ਵਿੱਚੋਂ ਅਸੀਂ ਪੈਸੇ ਲਾ ਰਹੇ ਹਾਂ।
ਜੀ।
ਠੀਕ ਹੈ ਜੀ, 6.5 ਲੱਖ ਦਾ ਸੋਲਿਡ ਵੇਸਟ ਬਣ ਰਿਹਾ।
ਤੇ ਕਿੰਨੀ ਕੁ ਗ੍ਰਾਂਟ ਸੀਗੀ ਆਪਣੇ ਕੋਲ ਜਿਹੜੀ ਬਕਾਇਆ ਪਈ ਸੀ ਤੁਹਾਡੇ?
ਬਕਾਇਆ ਹੈ ਨਹੀਂ ਸੀ, ਪੈਸੇ ਖਤਮ ਹੋ ਚੁੱਕੇ ਸੀ, ਪੈਸੇ ਪੰਚਾਇਤ ਦੇ ਪ੍ਰਬੰਧਕ ਲਾ ਕੇ ਕੱਢੇ ਗਏ ਸੀ। ਪਰ ਮੈਂ ਸਾਡੇ BDPO ਸਾਹਿਬ ਦਾ, ਸੈਕਟਰੀ ਸਾਹਿਬ ਦਾ ਤੇ ਵੱਡੇ ਅਫਸਰ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਗ੍ਰਾਂਟ ਕਹਿ ਕੇ ਦਵਲਾ ਕੰਮ ਸ਼ੁਰੂ ਕਰਵਾਇਆ। ਸਾਡੇ ਪੈਸੇ ਪਹਿਲਾਂ ਨਿਕਲ ਚੁੱਕੇ ਸੀ।
ਜੀ।
ਹਾਂ, ਕਿਉਂਕਿ ਮੈਂ 15 ਤਰੀਕ ਨੂੰ ਸਰਪੰਚ ਬਣਿਆ ਤੇ 25 ਤਰੀਕ ਨੂੰ ਇਹ ਗ੍ਰਾਂਟ ਸਾਡੇ ਪ੍ਰਬੰਧਕ ਲਾ ਕੇ ਨਿਕਲ ਗਈ ਸੀ ਪਹਿਲਾਂ। ਹੁਣ ਜਦੋਂ ਮੈਂ ਇਹਦੀ ਪੈਸੇ ਤਹਿਕੀਕਾਤ ਕੀਤੀ ਤਾਂ ਦੇਖਿਆ ਸਾਡੇ ਪੈਸੇ ਨਿਕਲੇ ਸੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਮੈਂ ਐਮਪੀ ਸਾਹਿਬ ਦਾ ਵੀ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਕੰਮ ਸ਼ੁਰੂ ਕਰਾਉਣ ਵਿੱਚ ਬਹੁਤ ਮਦਦ ਕੀਤੀ ਸਾਡੀ।
ਠੀਕ ਹੈ ਜੀ। ਆ ਤੁਸੀਂ ਹੁਣ ਦੂਜੇ ਨੰਬਰ ਤੇ ਆ ਜਾਓ। ਇਹ ਜਿਹੜਾ ਅੱਜ ਜੋ ਪੈਲਸ ਦੀ ਆਪਣਾ ਕਮਿਊਨਿਟੀ ਸੈਂਟਰ ਜਿਹੜਾ ਆਪਣਾ ਬਣਨ ਲੱਗਿਆ, ਇਹ ਕਈ ਸਾਲਾਂ ਤੋਂ ਕੰਮ ਅਧੂਰਾ ਸੀਗਾ। ਤਕਰੀਬਨ ਤੁਸੀਂ ਪਹਿਲਾਂ ਮੇਰੇ ਨਾਲ ਗੱਲ ਸਾਂਝੀ ਵੀ ਕੀਤੀ ਹੈ ਵੀ ਇੱਥੇ ਲੋਕਾਂ ਨੇ ਮਿੱਟੀ ਚੱਕ ਚੱਕ ਕੇ ਇਹਨੂੰ ਪਹਿਲਾਂ ਖਾਲੀ ਕਰ ਦਿੱਤਾ ਸੀ। ਉਸ ਤੋਂ ਬਾਅਦ ਲਿਆ ਕੇ ਜੋ ਕੁਝ ਮਿਲਦਾ ਢੇਰ, ਕੂੜਾ ਕਰਕਟ ਸਭ ਕੁਝ ਇੱਥੇ, ਯਾਨੀ ਮਤਲਬ ਗੰਦ ਪਾਇਆ ਪਿਆ ਸੀ ਪੂਰਾ। ਤੁਸੀਂ ਇਹ ਪੂਰੀ ਸਫਾਈ ਕਰਵਾਓਗੇ ਜੀ?
ਬਿਲਕੁਲ ਜੀ, ਮੇਰੀ ਕੋਸ਼ਿਸ਼ ਹੈ ਕਿ ਪਿੰਡ ਨੂੰ ਸਾਫ਼ ਸੁਥਰਾ ਬਣਾ ਕੇ ਅਵਾਰਡ ਲੈਣਾ। ਜੇ ਪਿੰਡ ਸਾਫ਼ ਸੁਥਰਾ ਹੋਊ ਤਾਂ ਹੀ ਅਵਾਰਡ ਮਿਲੂਗਾ ਨਾ।
ਜੀ ਜੀ।
ਔਰ ਸਵੇਰੇ ਇਹਦੀ ਨਿਸ਼ਾਨਦੇਹੀ ਹੋਣੀ ਆ।
ਹਾਂਜੀ।
ਮੈਂ ਨਿਸ਼ਾਨਦੇਹੀ ਕਰਵਾ ਕੇ ਇਹਦਾ ਨੀਂਹ ਪੱਥਰ ਕੁਝ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਸਾਨੂੰ ਗ੍ਰਾਂਟ ਦੇਵੇ, ਅਸੀਂ ਇਹਦਾ ਕੰਮ ਸ਼ੁਰੂ ਕਰਾਵਾਂਗੇ।
ਹਾਂਜੀ।
ਹਾਂ।
ਇੱਕ ਤੁਸੀਂ ਗੱਲ ਕਹੀ ਸੀ ਵੀ ਪੰਚਾਇਤ ਜਿਹੜੀ ਹੁੰਦੀ ਉਹ ਕਸੂਰਵਾਰ ਨਹੀਂ ਹੁੰਦੀ, ਕਸੂਰਵਾਰ ਜ਼ਿਆਦਾ ਲੋਕੀ ਹੈ ਜਿਹੜੇ ਇੱਥੇ ਗੰਦ ਪਾਉਂਦੇ ਆ।
ਬਿਲਕੁਲ ਜੀ।
ਨਹੀਂ, ਹੁਣ ਤੁਸੀਂ ਬਣਾਉਣ ਲੱਗ ਰਹੇ ਆ, ਠੀਕ ਹੈ, ਤੁਸੀਂ ਚਾਹੇ ਆਪਣਾ ਘਰ ਬਣਾਓ, ਆਪਾਂ ਆਪਣੇ ਘਰ ਦੀ ਜਿਹੜੀ ਸਾਫ਼ ਸਫਾਈ ਆ ਉਹ ਅਸੀਂ ਆਪ ਸਾਡਾ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਸਾਡਾ ਫਰਜ਼ ਬਣਦਾ। ਤੁਸੀਂ ਹੁਣ ਇਸ ਨੂੰ ਬਣਾ ਰਹੇ ਆ, ਤੁਸੀਂ ਇਹੀ ਮੈਂ ਕਹਿਣਾ ਚਾਹੁੰਦਾ, ਪੁਰਾਣੀਆਂ ਪੰਚਾਇਤਾਂ ਨੇ ਇਹ ਬਗਲ ਕੀਤਾ ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇੱਥੇ ਤੁਸੀਂ ਦੇਖਿਆ ਹੋਣਾ ਜਿਮ ਵੀ ਦਿੱਤੀ ਸੀਗੀ, ਉਹ ਕਿਹੜੇ ਸਰਪੰਚ ਨੇ ਮੁਹੱਈਆ ਕੀਤੀ ਸੀ? ਮੈਂ ਸ਼ਾਇਦ ਇੱਥੇ ਰਹਿੰਦਾ ਨਹੀਂ ਸੀ ਉਸ ਟਾਈਮ, ਅਨੰਦਪੁਰ ਸਾਹਿਬ ਰਹਿੰਦਾ ਸੀ, ਤੁਹਾਨੂੰ ਪਤਾ ਹੋਊਗਾ ਸ਼ਾਇਦ। ਜਿਮ ਸੀਗਾ ਜੀ, ਜਿਮ ਦੇ ਵਿੱਚ ਨਾ ਪਹਿਲਾਂ ਸਮਾਨ ਸੀਗਾ ਬਹੁਤ ਵਧੀਆ, ਮੁੰਡੇ ਇੱਥੇ ਆਉਂਦੇ ਸੀਗੇ ਜਿਨ੍ਹਾਂ ਨੂੰ ਸ਼ੌਂਕ ਸੀਗਾ ਜਿਮ ਕਰਨ ਦਾ, ਆਪਣੀ ਬਾਡੀ ਸਰੀਰ ਵੱਲ ਧਿਆਨ ਦਿੰਦੇ ਸੀਗੇ, ਇੱਥੇ ਆ ਕੇ ਜਿਮ ਦੇ ਵਿੱਚ ਆਪਣਾ ਜ਼ੋਰ ਮਾਰਦੇ ਸੀ, ਠੀਕ ਆ। ਉਸ ਤੋਂ ਬਾਅਦ ਪੰਚਾਇਤ ਵਾਲਿਆਂ ਨੇ ਵੀ ਧਿਆਨ ਨਹੀਂ ਦਿੱਤਾ, ਇੱਥੇ ਮੁੰਡੇ ਵੀ ਇੱਕ ਇੱਕ ਕਰਕੇ ਜਾਂ ਤਾਂ ਉਹਨਾਂ ਨੂੰ ਖੁਰਾਕਾਂ ਨਹੀਂ ਮਿਲੀਆਂ ਜਾਂ ਉਹਨਾਂ ਨੂੰ ਹੋਰ ਕੋਈ ਨਵਾਂ ਸਮਾਨ ਨਹੀਂ ਮਿਲਿਆ, ਠੀਕ ਹੈ ਜੀ। ਉਹ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਨੌਜਵਾਨ ਮੁੰਡੇ ਇੱਥੇ ਆਉਣ ਤੋਂ ਹਟ ਗਏ ਅਤੇ ਜਿਹੜਾ ਇੱਥੇ ਸਮਾਨ ਵੀ ਪਿਆ ਸੀਗਾ ਤਕਰੀਬਨ ਉਹ ਲੋਕੀ ਨਸ਼ੇੜੀ ਜਿਹੜੇ ਹੁੰਦੇ ਆ, ਉਹਨਾਂ ਨੇ ਆਪਣੇ ਨਸ਼ੇ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਇੱਕ ਇੱਕ ਸਮਾਨ ਚੱਕ ਕੇ ਇੱਥੋਂ ਲੈ ਗਏ ਚੋਰੀ ਕਰਕੇ। ਇੱਥੋਂ ਤੱਕ ਉਹਨਾਂ ਨੇ ਗੇਟ ਵੀ, ਦਰਵਾਜ਼ਾ ਜਿਹੜਾ ਲੱਗਿਆ ਸੀ ਨਾ ਉਹ ਮਕਾਨ ਨੂੰ, ਉਹ ਵੀ ਨਹੀਂ ਛੱਡਿਆ ਹੈਗਾ।
ਮੈਂ
ਉਹਦਾ ਮਤਲਬ ਕਸੂਰਵਾਰ ਆਮ ਲੋਕੀ ਵੀ ਨਹੀਂ, ਮਤਲਬ ਪੰਚਾਇਤ ਵਾਲਿਆਂ ਨੇ ਧਿਆਨ ਨਹੀਂ ਦਿੱਤਾ ਨਾ, ਇਹ ਵੀ ਗੱਲਬਾਤ।
ਕਿਉਂਕਿ ਕੰਮ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਦੋਂ ਪੰਚਾਇਤ ਨੂੰ ਸ਼ੌਂਕ ਹੀ ਨਹੀਂ, ਆਪਾਂ ਪੰਚਾਇਤ ਚ ਆਉਂਦੇ ਆ, ਬਣਾਤਾ ਸਰਪੰਚ।
ਹਾਂਜੀ।
ਹੁਣ ਮੈਨੂੰ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ, ਜਦੋਂ ਮੈਨੂੰ ਸ਼ੌਂਕ ਹੀ ਨਹੀਂ ਕੰਮ ਕਰਨਾ, ਫਿਰ ਮੈਂ ਸਰਪੰਚ ਬਣ ਕੇ ਕੀ ਕਰਨਾ? ਗੱਲ ਸਹੀ ਹੈ। ਦੇਖੋ, ਜਿਹੜਾ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਮੇਰੀ ਗ੍ਰਾਮ ਪੰਚਾਇਤ ਦਾ, ਕਿਉਂਕਿ ਸਾਡੀ ਜਿਹੜੀ ਗ੍ਰਾਮ ਪੰਚਾਇਤ ਆ, ਨੌਜਵਾਨ ਗ੍ਰਾਮ ਪੰਚਾਇਤ ਆ, ਸਾਰਿਆਂ ਨੂੰ ਹੀ ਸ਼ੌਂਕ ਆ ਕੰਮ ਕਰਨ ਦਾ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬਹੁਤ ਵਧੀਆ ਜੀ।
ਕਿਉਂਕਿ ਜੇ ਮੈਂ ਇਕੱਲਾ ਨਹੀਂ, ਮੇਰੀ ਪੂਰੀ ਟੀਮ ਆ।
ਜੀ।
ਕਿਉਂਕਿ ਇੱਕ ਨਹੀਂ ਦੋ, ਦੋ 11 ਹੋ ਜਾਂਦੇ ਆ ਔਰ ਮੇਰੀ ਟੀਮ ਆ, ਮੇਰੀ ਟੀਮ ਮੇਰੇ ਨਾਲ ਲੱਗੀ ਹੋਈ ਆ।
ਜੀ।
ਸਾਰੇ ਮੈਂਬਰ ਮੇਰਾ ਸਾਥ ਦਿੰਦੇ ਆ, ਅਸੀਂ ਰਲ ਮਿਲ ਕੇ ਹੀ ਕੰਮ ਕਰ ਰਹੇ ਆ। ਕਿਉਂਕਿ ਜੋ ਵੀ ਕੰਮ ਕਰਦਾ ਮੈਂ ਉਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਕਰਦਾ ਔਰ ਉਹ ਸਲਾਹ ਦਿੰਦੇ ਆ, ਕਿਉਂਕਿ ਕਈ ਵਾਰੀ ਮੇਰੇ ਤੋਂ ਵੀ ਗਲਤੀ ਹੋ ਸਕਦੀ ਆ।
ਹਾਂਜੀ ਹਾਂਜੀ।
ਕਿਉਂਕਿ ਜੇ ਬੰਦੇ ਨਾਲ ਟੀਮ ਹੁੰਦੀ ਹੈ ਨਾ, ਇੱਕ ਮੈਂਬਰ ਪੰਚਾਇਤ ਦੀ ਵੀ ਟੀਮ ਆ ਸਾਡੀ, ਉਹ ਟੀਮ ਦੇ ਨਾਲ ਹੀ ਰਲ ਕੇ ਅਸੀਂ ਕੰਮ ਕਰਦੇ ਆ।
ਜੀ ਜੀ।
ਕਿਉਂਕਿ ਜਿਹੜਾ ਅੱਜ ਤੁਸੀਂ ਜਿਮ ਦੀ ਗੱਲ ਕਰਦੇ ਆ, ਮੈਂ ਅੱਜ ਮੌਕਾ ਆਪ ਦੇਖਿਆ ਕਿ ਜਿਮ ਦੇ ਵਿੱਚੋਂ ਸਾਰੀਆਂ ਪਲੇਟਾਂ ਤੇ ਦਰਵਾਜ਼ਾ ਵੀ ਲਾਹ ਕੇ ਲੈ ਗਏ, ਕਿਉਂਕਿ ਮੈਂ ਵੀਡੀਓ ਬਣਾਈ ਆ।
ਬੁਰਾ ਹਾਲ ਹੈ।
ਹੁਣ ਥੋੜਾ ਬਹੁਤਾ ਸਮਾਨ ਸੀ, ਉਹ ਮੈਂ ਆਪਦੇ ਆਪਦੇ ਕਬਜ਼ੇ ਵਿੱਚ ਲੈ ਲਿਆ ਪੰਚਾਇਤ ਦੇ ਰਿਕਾਰਡ ਵਿੱਚ, ਕਿਉਂਕਿ ਕੱਲ ਨੂੰ ਇਹ ਵੀ ਨਾ ਕੋਈ ਸਮਾਨ ਚੁੱਕ ਕੇ ਲੈ ਜਾਵੇ।
ਹਾਂਜੀ, ਹਾਂਜੀ। ਹਾਂਜੀ।
ਕਿਉਂਕਿ ਜਿਹੜਾ ਜਿਮ ਦਾ ਸਮਾਨ ਆ, ਮੈਂ ਨੌਜਵਾਨਾਂ ਵਾਸਤੇ ਪਹਿਲ ਆ ਮੇਰੀ ਕਿ ਮੈਂ ਨੌਜਵਾਨਾਂ ਦੇ ਵਿੱਚੋਂ ਨਸ਼ਾ ਖਤਮ ਕਰਨਾ। ਤਕਰੀਬਨ ਵਾਹਿਗੁਰੂ ਦੀ ਕਿਰਪਾ, ਸਾਡੇ ਸ਼ਹੀਦ ਸਿੰਘਾਂ ਦੀ ਕਿਰਪਾ, ਸਾਡਾ 90% ਪਿੰਡ ਨਸ਼ੇ ਤੋਂ ਰਹਿਤ ਆ, ਕੁਝ ਪਰਸੈਂਟ ਕੁਝ ਲੋਕ ਨੌਜਵਾਨ ਹੈਗੇ ਆ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਦੋਂ ਸਾਡਾ ਸਟੇਡੀਅਮ ਤਿਆਰ ਹੋ ਗਿਆ, ਨੌਜਵਾਨ ਆਟੋਮੈਟਿਕ ਹੀ ਖੇਡਾਂ ਵੱਲ ਜਾਣਗੇ, ਨਸ਼ੇ ਤੋਂ ਇਹ ਪਿੰਡ ਰਹਿਤ ਹੋਊਗਾ।
ਠੀਕ ਹੈ ਜੀ। ਇੱਕ ਮੈਂ ਗੱਲ ਹੋਰ ਪੁੱਛਣੀ ਚਾਹਾਂਗਾ, ਜਿਵੇਂ ਪੰਚਾਇਤੀ ਅਖਾੜਾ ਸੀਗਾ, ਹਰ ਇੱਕ ਪਿੰਡ ਦੇ ਵਿੱਚ ਸਰਪੰਚੀ ਦੇ ਉਮੀਦਵਾਰ ਵੀ ਖੜੇ ਸੀ, ਪੈਂਚੀ ਦੇ ਵੀ ਖੜੇ ਸੀ, ਮੈਂ ਵੀ ਮੈਂਬਰੀ 'ਚ ਖੜਾ ਸੀਗਾ। ਪਰ ਮੇਨ ਗੱਲ ਹੈ, ਚਲੋ ਜਿੱਤ ਹਾਰ ਮਾਲਕ ਦੇ ਹੱਥ ਆ, ਆਪਾਂ ਉਸ ਜਿੱਤ ਹਾਰ ਤੋਂ ਉੱਪਰ ਉੱਠ ਕੇ ਤੁਹਾਡੇ ਨਾਲ ਅਸੀਂ ਬੈਠ ਕੇ ਗੱਲਬਾਤ ਵੀ ਕਰਦੇ ਆ ਤੇ ਤੁਹਾਡੇ ਨਾਲ ਮੇਰਾ ਜਿੱਦਾਂ ਪਹਿਲਾਂ ਪਿਆਰ ਸੀਗਾ ਉਦਾਂ ਹੁਣ ਤੱਕ ਬਣਿਆ ਹੋਇਆ, ਪ੍ਰਮਾਤਮਾ ਕਰੇ ਇਸੇ ਤਰ੍ਹਾਂ ਹੀ ਬਣਿਆ ਰਹੇ।
ਬਿਲਕੁਲ ਜੀ।
ਠੀਕ ਹੈ ਜੀ। ਤੇ ਮੈਂ ਉਸ ਜਿੱਤ ਹਾਰ ਤੋਂ ਉੱਪਰ ਉੱਠ ਕੇ, ਕਿਉਂਕਿ ਮੈਂ ਵੀ ਚਾਹੁੰਦਾ ਸੀਗਾ ਵੀ ਸਾਡੇ ਨਗਰ ਦਾ ਵਿਕਾਸ ਹੋਵੇ, ਪਰ ਮੈਂ ਬੜਾ ਦਿਲੋਂ ਖੁਸ਼ ਹੈ ਵੀ ਤੁਸੀਂ ਚਾਹੇ ਸਾਡੀ ਪਾਰਟੀ ਹਾਰ ਗਈ, ਤੁਸੀਂ ਜਿੱਤ ਗਏ, ਪਰ ਸਾਡਾ ਕੰਮ ਹੋ ਰਿਹਾ। ਮੇਨ ਅਸੀਂ ਕੰਮ ਦੇਖੋ ਕਰਾਉਣ ਵਾਸਤੇ ਬੰਦੇ ਪਿੰਡਾਂ ਦੇ ਵਿੱਚ ਸਰਪੰਚੀ ਲੜਦੇ ਆ, ਪਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਤੁਸੀਂ ਪਹਿਲ ਦੇ ਆਧਾਰ ਤੇ ਇਹਨਾਂ ਕੰਮਾਂ ਵੱਲ ਧਿਆਨ ਦੇ ਰਹੇ ਹੋ, ਬੜੀ ਖੁਸ਼ੀ ਗੱਲ ਹੈ।
ਵੀਰੇ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਔਰ ਜਿਹੜੇ ਵੀ ਖੜੇ ਆ ਜਾਂ ਜਿੱਤ ਹਾਰ ਪ੍ਰਮਾਤਮਾ ਦੇ ਸਾਹਿਬ ਹੱਥ ਵਡਿਆਈ ਆ, ਜਿਸ ਭਾਵੇ ਤਿਸ ਦੇ, ਜਿੱਤ ਹਰ ਇੱਕ ਨੂੰ ਮਿਲਣੀ ਆ।
ਜੀ। ਹਾਂਜੀ।
ਠੀਕ ਆ, ਪਰ ਮੈਂ ਜਿਹੜੇ ਹਾਰੇ ਵੀ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਵੀਰ ਤੁਸੀਂ ਸਾਥ ਦਿਓ, ਪਿੰਡ ਆਪਾਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਕਿਉਂਕਿ ਮੈਨੂੰ ਹਮੇਸ਼ਾ ਨਹੀਂ ਸੁੱਖੀ ਕਿ ਮੈਂ ਹੀ ਸਰਪੰਚੀ ਲੜਨੀ ਅਗਲੀ ਵਾਰੀ। ਜੇ ਤੁਸੀਂ ਮੇਰਾ ਸਾਥ ਦੋਗੇ, ਸ਼ਾਇਦ ਅਗਲੀ ਵਾਰੀ ਮੈਂ ਤੁਹਾਡਾ ਸਾਥ ਦੇਵਾਂ।
ਜੀ।
ਇਸ ਕਰਕੇ ਤੁਹਾਡਾ ਵੀ ਧੰਨਵਾਦ ਕਰਦੇ ਆ ਕਿ ਤੁਸੀਂ ਹਾਰਨ ਤੋਂ ਬਾਅਦ ਵੀ ਸਾਡਾ ਸਾਥ ਦਿੰਦੇ ਆ ਔਰ ਮੈਨੂੰ ਵਿਸ਼ਵਾਸ ਆ, ਮੈਂ ਪੁਰਾਣੇ ਜਿੰਨੇ ਵੀ ਹਾਰੇ ਜਿੱਤੇ ਆ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਨਾਲ ਲਾ ਕੇ ਚੱਲੋ। ਇਹ ਇਕੱਲੇ ਸਰਪੰਚ ਦਾ ਕੰਮ ਨਹੀਂ, ਇਸ ਨਗਰ ਦਾ ਕੰਮ ਆ। ਜੇ ਆਪਾਂ ਪਾਰਟੀਬਾਜ਼ੀ ਖਤਮ ਕਰਨੀ ਆ ਤੇ ਆਪਾਂ ਨਗਰ ਦੇ ਸਾਥ ਨਾਲ ਹੀ ਕੰਮ ਹੋਣਾ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਸਾਥ ਦਿਓ, ਆਪਾਂ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ।
ਜੀ, ਤੇ ਇੱਕ ਗੱਲ ਜਿਹੜੀ ਮੇਰੇ ਹੁਣ ਦਿਮਾਗ ਦੇ ਵਿੱਚ ਚੱਲ ਰਹੀ ਸੀਗੀ, ਮੈਂ ਤੁਹਾਨੂੰ ਕਹਾਂ, ਉਹ ਤਕਰੀਬਨ ਤੁਸੀਂ ਅੱਧਾ ਕੁ ਜਵਾਬ ਦੇ ਦਿੱਤਾ ਵੀ ਕਈ ਵਾਰੀ ਏਦਾਂ ਹੁੰਦਾ, ਆਪਾਂ ਪਿੰਡ ਦੇ ਵਿੱਚ ਚੋਣਾਂ ਲੜਦੇ ਆ, ਸਾਡੀ ਪਿੰਡ ਦੇ ਵਿੱਚ ਭਰਾਵਾਂ ਦੇ ਵਿੱਚ ਦੁਸ਼ਮਣੀ ਪੈ ਜਾਂਦੀ ਹੈ, ਇਸ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ, ਮੈਂ ਇਹਦਾ ਕੰਮ ਨਹੀਂ ਕਰਨਾ, ਆਹ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ, ਮੈਂ ਇਹਦਾ ਕੰਮ ਨਹੀਂ ਕਰਨਾ। ਤਕਰੀਬਨ ਤੁਸੀਂ ਕਹਿ ਦਿੱਤਾ ਵੀ ਤੁਹਾਡਾ ਕੰਮ ਕਰਾਵਾਂਗੇ, ਕਿਉਂਕਿ ਜਦੋਂ ਪੱਖਵਾਦੀ ਵੱਖਵਾਦੀ ਹੋ ਜਾਂਦੀ ਹੈ ਨਾ, ਭਰਾਵਾਂ ਭਰਾਵਾਂ ਦੇ ਵਿੱਚ ਦੁਸ਼ਮਣੀ ਪੈ ਜਾਂਦੀ ਹੈ। ਇਲੈਕਸ਼ਨਾਂ ਵਿੱਚ ਕੀ ਹੁੰਦਾ, ਜਿਹੜੇ ਲੀਡਰ ਹੁੰਦੇ ਆ ਕਾਂਗਰਸੀ, ਆਮ ਆਦਮੀ ਪਾਰਟੀ ਵਾਲਿਆਂ ਦੇ ਆਮ ਆਦਮੀ ਪਾਰਟੀ, ਅਕਾਲੀ ਵਾਲਿਆਂ ਦੇ, ਉਹ ਮੁੜ ਕੇ ਫਿਰ ਇੱਕ ਹੋ ਜਾਂਦੇ ਆ, ਪਰ ਸਾਡੀ ਜਿਹੜੇ ਪਿੰਡਾਂ ਦੀ ਭਾਈਚਾਰਕ ਸਾਂਝ ਹੈ, ਉਹ ਖਰਾਬ ਕਰ ਦਿੰਦੇ ਆ। ਇਸ ਕਰਕੇ ਲੋਕੀ ਨਾ ਪਿੱਠ ਮਰੋੜ ਕੇ ਆਪਣੇ ਭਾਈਆਂ ਦੇ ਨਾਲ ਭਾਈ ਨਹੀਂ ਬੋਲਦੇ। ਜਿਹੜਾ ਵੀ ਕੋਈ ਬੰਦਾ ਤੁਹਾਨੂੰ ਵੋਟ ਪਾਉਣ ਵਾਸਤੇ ਆਇਆ ਜਾਂ ਨਹੀਂ ਆਇਆ, ਤੁਸੀਂ ਉਹਦਾ ਕੰਮ ਕਰੋਗੇ?
ਬਿਲਕੁਲ ਜੀ, ਮੇਰੇ ਤਾਂ ਹੈ ਹੀ ਨਹੀਂ। ਮੈਂ ਪਹਿਲਾਂ ਕਹਿਤਾ ਕਿ ਮੇਰੀ ਸੋਚ ਨਗਰ ਨੂੰ ਲੈ ਕੇ ਆ। ਵੋਟਾਂ ਦੀ ਰਾਜਨੀਤੀ ਜਦੋਂ ਵੋਟਾਂ ਸੀ ਉਦੋਂ ਖਤਮ ਹੋ ਚੁੱਕੀ ਆ।
ਜੀ।
ਹੁਣ ਆਪਾਂ ਭਾਈਚਾਰਾ ਮਾ, ਭਾਈ ਆ ਤੇ ਭਰਾ ਹੀ ਰਹਿਣਾ ਮਾ, ਠੀਕ ਆ। ਸਾਰਾ ਆਪਣਾ ਚਾਚੇ ਤਾਏ ਦਾ ਪਿੰਡ ਆ, ਆਪਾਂ ਕਿਹੜਾ ਕੋਈ ਬਾਹਰਲੇ ਕੋਈ ਬਾਹਰ ਕਾਸਟ ਆ, ਇੱਕੋ ਹੀ ਭਾਈਚਾਰਾ ਵਾ। ਉਹ ਸਾਰਿਆਂ ਦੇ ਸਹਿਯੋਗ ਨਾਲ ਕੰਮ ਹੋਣਾ। ਦੇਖੋ, ਮੈਂ ਵੋਟਾਂ ਵਾਲੀ ਰਾਜਨੀਤੀ ਖਤਮ ਕਰ ਦਿੱਤੀ ਜਿੱਦਣ ਮੈਂ ਜਿੱਤ ਗਿਆ। ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਂ ਤਾਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਕਿ ਸਾਥ ਦਿਓ, ਨਗਰ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ। ਔਰ ਨਗਰ ਤਾਂ ਹੀ ਤਰੱਕੀ ਤੇ ਜਾਊਗਾ ਜੇ ਲੋਕਾਂ ਦਾ ਸਾਥ ਹੋਊਗਾ। ਹੁਣ ਦੇਖੋ ਤੁਸੀਂ, ਕੰਮ ਚੱਲ ਰਿਹਾ ਪਿੰਡ ਦੇ ਵਿੱਚ।
ਹਾਂਜੀ, ਹਾਂ, ਚੱਲ ਰਿਹਾ।
ਕੂੜੇ ਡੰਪ ਬਣ ਰਿਹਾ।
ਹਾਂਜੀ।
ਮੈਰਿਜ ਆਪਣਾ ਖੇਡ ਸਟੇਡੀਅਮ ਬਣ ਰਿਹਾ।
ਬਣ ਰਿਹਾ ਜੀ।
ਠੀਕ ਆ, ਔਰ ਪਿੰਡ ਦੇ ਆਲੇ ਦੁਆਲੇ ਦੇਖੋ ਕਿੰਨਾ ਗੰਦ ਸੀ। ਜਿੱਦਾਂ ਦਾ ਮੈਂ ਬਣਿਆ, ਮੈਂ ਟਿਕ ਕੇ ਨਹੀਂ ਬੈਠਿਆ। ਮੈਂ 10 ਪਿੰਡਾਂ ਦੀਆਂ ਪੰਚਾਇਤਾਂ ਤੋਂ, ਸੜਕਾਂ ਦਾ ਕਿੰਨਾ ਮਾੜਾ ਹਾਲ ਸੀ, ਮੈਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ, 10 ਪਿੰਡਾਂ ਦੇ ਸਰਪੰਚਾਂ ਤੋਂ ਮੋਹਰਾਂ ਲਵਾ ਕੇ ਮੈਂ ਆਪਣੇ ਹਲਕਾ ਐਮਐਲਏ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਔਰ ਮੈਂ ਪੂਰੇ ਡੀਸੀ ਸਾਹਿਬ ਨੂੰ, ਬੀਡੀਪੀਓ ਸਾਹਿਬ ਨੂੰ ਮੰਗ ਪੱਤਰ ਦਿੱਤੇ ਆ ਕਿ ਸਾਡੀ ਸੜਕਾਂ ਬਣਾਓ। ਕੋਈ ਇਲਾਕਾ ਵਾ ਇਹ, ਆਪਣਾ ਭਾਈਚਾਰਾ ਬੈਠਾ ਏ, ਤੇ ਮੇਰੇ ਨਹੀਂ ਇਹ, ਸਾਰਾ ਨਗਰ ਹੀ ਆਪਣਾ ਵਾ। ਇਸ ਕਰਕੇ ਜਿਹੜੀ ਸ਼ਹੀਦਾਂ ਦੀ ਧਰਤੀ ਆਪਣੀ ਬੂਥਗੜ੍ਹ, ਇਹਨੂੰ ਸਾਫ਼ ਸੁਥਰਾ ਬਣਾਉਣਾ ਮੇਰਾ ਮੁੱਢਲਾ ਫਰਜ਼ ਆ। ਔਰ ਮੈਂ ਖਾਸ ਕਰਕੇ ਟਰੈਲੀ ਵਾਲੇ ਵੀਰਾਂ ਨੂੰ ਤੇ ਟਿੱਪਰ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੰਨਾ ਚਿਰ ਸਾਡੀ ਸੜਕ ਨਹੀਂ ਬਣਦੀ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਪਿੰਡ ਦੇ ਵਿੱਚ ਟਿੱਪਰ ਟਰਾਲੀਆਂ ਓਵਰਲੋਡ ਨਾ ਲੈ ਕੇ ਜਾਓ, ਕਿਉਂਕਿ ਸੰਗਤ ਹਜ਼ਾਰਾਂ ਦੇ ਤਾਦਾਦ ਵਿੱਚ ਐਤਵਾਰ ਨੂੰ ਗੁਰੂ ਸਾਹਿਬ ਮੱਥਾ ਟੇਕਣ ਆਉਂਦੇ ਆ। ਕਿਉਂਕਿ ਰੋਜ਼ ਸੰਗਤ ਆਉਂਦੀ ਆ, ਜਦੋਂ ਟਰੈਲੀਆਂ ਵਾਲੇ ਟਿੱਪਰਾਂ ਵਾਲੇ ਸਾਈਡ ਨਹੀਂ ਦਿੰਦੇ, ਉਹ ਗਾਲਾਂ ਸਾਨੂੰ ਕੱਢਦੇ ਆ।
ਜੀ।
ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਨਗਰ ਦੇ ਵਿੱਚ ਜੇ ਸੜਕਾਂ ਸਾਫ਼ ਸੁਥਰੀਆਂ ਹੋਣ, ਅਸੀਂ ਰੋਕ ਵੀ ਨਹੀਂ ਸਕਦੇ, ਪਰ ਸਾਡੀਆਂ ਸੜਕਾਂ ਦੀਆਂ ਪੁਲੀਆਂ ਟੁੱਟ ਗਈਆਂ, ਟੋਏ ਕਿੰਨੇ ਪਏ ਆ, ਕਿੰਨੇ ਐਕਸੀਡੈਂਟ ਹੋ ਗਏ ਆ।
ਹਾਂਜੀ, ਹਾਂਜੀ।
ਔਰ ਲੋਕਾਂ ਨੂੰ ਇਹੀ ਅਪੀਲ ਆ ਕਿ ਟਰੈਲੀਆਂ, ਟਰੈਕਟਰ ਤੇ ਟਿੱਪਰ ਬੰਦ ਕੀਤੇ ਜਾਣ। ਜਦੋਂ ਸੜਕਾਂ ਬਣ ਗਈਆਂ, ਅਸੀਂ ਉਹਨੂੰ ਰੋਕਦੇ ਨਹੀਂ। ਤੁਸੀਂ ਸੜਕਾਂ ਬਣਵਾ ਲਓ, ਅਸੀਂ ਤੁਹਾਨੂੰ ਰੋਕਦੇ ਨਹੀਂ। ਪਰ ਸਾਡੇ ਅੱਜ ਹਾਲਾਤ ਕੀ ਆ ਸੜਕਾਂ ਦੇ, ਤੇ ਟਿੱਪਰ ਨਾਲ ਟਰੈਲੀ ਨਹੀਂ ਲੰਘ ਸਕਦੀ।
ਹਾਂਜੀ।
ਮੈਂ ਇਸ ਕਰਕੇ ਬੇਨਤੀ ਕਰਦਾ ਸੰਗਤਾਂ ਨੂੰ ਕਿ ਸਾਥ ਦਿਓ, ਪਰ ਨਗਰ ਨੂੰ ਵਧੀਆ ਤਰੀਕੇ ਨਾਲ ਤੇ ਸੋਹਣਾ ਬਣਾਈਏ।
ਅੱਛਾ ਜੀ, ਇੱਕ ਹੋਰ ਗੱਲ ਮੈਨੂੰ ਯਾਦ ਆਈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਪੰਚਾਇਤਾਂ ਬਣਦੀਆਂ ਆ ਰਹੀਆਂ, ਕਈ ਵਾਰੀ ਐਦਾਂ ਹੁੰਦਾ ਵੀ ਅਕਾਲੀਆਂ ਦਾ ਸਰਪੰਚ ਹੁੰਦਾ, ਪਿੱਛੇ ਸਰਕਾਰ ਜਿਹੜੀ ਹੁੰਦੀ ਆ ਕਾਂਗਰਸ ਦੀ ਹੁੰਦੀ ਆ, ਠੀਕ ਹੈ। ਜੇਕਰ ਕਾਂਗਰਸ ਦਾ ਸਰਪੰਚ ਹੁੰਦਾ, ਮੋਹਰੇ ਅਕਾਲੀਆਂ ਦਾ ਸਰਕਾਰ ਹੁੰਦੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਉਹ ਜਿਹੜੇ ਅਕਾਲੀਆਂ ਵਾਲੇ ਕਾਂਗਰਸੀਆਂ ਦੇ ਕੋਲ ਜਾਂਦੇ ਨਹੀਂ ਗ੍ਰਾਂਟਾਂ ਲੈਣ ਵਾਸਤੇ, ਜਿਹੜੇ ਕਾਂਗਰਸੀ ਅਕਾਲੀਆਂ ਕੋਲ, ਇਸੇ ਤਰ੍ਹਾਂ ਮਤਲਬ ਸਾਡੇ ਪਿੰਡ ਦਾ ਵਿਕਾਸ ਜਿਹੜਾ ਆ ਉਹ ਅਧੂਰਾ ਆ, ਕਿਉਂਕਿ ਜਿਹੜਾ ਕੋਈ ਮੌਕੇ ਦਾ ਵਿਧਾਇਕ ਹੋਵੇ ਜਾਂ ਮੌਕੇ ਦੀ ਸਰਕਾਰ ਹੋਵੇ, ਗ੍ਰਾਂਟਾਂ ਤਾਂ ਉਹਦੇ ਕੋਲ ਮਿਲਣੀ।
ਬਿਲਕੁਲ ਜੀ।
ਠੀਕ ਹੈ, ਜੇ ਆਪਾਂ ਆਪਣੀ ਅੜਵਾਈ ਦੇ ਵਿੱਚ ਰਹੀਏ ਵੀ ਮੈਂ ਉਹ ਫਲਾਣੇ ਪਾਰਟੀ ਕੋਲ ਨਹੀਂ ਜਾਣਾ, ਪਤਾ ਨਹੀਂ ਗੱਲ ਸੱਚੀ ਆ ਝੂਠੀ, ਵੀ ਮੈਨੂੰ ਇਹ ਸੁਣਨ ਵਿੱਚ ਆਇਆ ਸੀ, ਕਹਿੰਦੇ ਵੀ ਮਤਲਬ ਆਪਣਾ ਸੜਕ ਦੇ ਵਾਸਤੇ ਵੀ ਆਪਣੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਕੋਲ ਜਾਣਾ, ਤੇ ਕਹਿੰਦੇ ਤਾਜਪਰਮਿੰਦਰ ਸਿੰਘ ਸੋਨੂ ਨੇ ਇਹ ਕਿਹਾ ਸੀਗਾ ਵੀ ਮੈਂ ਉੱਥੇ ਜਾਣਾ ਨਹੀਂ, ਵੀ ਮੇਰੇ ਘਰ ਵਾਲੀ ਸਰਪੰਚ ਆ, ਮੈਂ ਉਹਨੂੰ ਭੇਜੂੰਗਾ। ਇਹ ਮੈਨੂੰ ਸੁਣਨ ਵਿੱਚ ਆਈ ਆ। ਵੈਸੇ ਤੁਸੀਂ
ਤੁਸੀਂ ਗੱਲਾਂ ਦੇਖੋ, ਐਵੇਂ ਨਾ ਕਰੋ, ਜਾਣਾ ਨਹੀਂ ਜਾਣਾ।
ਹਾਂਜੀ।
ਇਹ ਪਿੰਡ ਦੇ ਵਾਸਤੇ ਜਾਣਾ ਮੈਂ। ਮੈਂ ਕਦੇ ਘਰ ਵਾਸਤੇ ਨਹੀਂ ਜਾਣਾ, ਮੈਂ ਪਿੰਡ ਵਾਸਤੇ ਜਾਣਾ, ਮੈਂ ਘਰ ਵਾਸਤੇ ਨਹੀਂ ਜਾਣਾ। ਜਿੱਥੇ ਲੋੜ ਪਊ ਦੇਵੇ ਸਾਨੂੰ ਸਰਕਾਰ, ਅਸੀਂ welcome ਵੀ ਕਰਾਂਗੇ ਔਰ ਧੰਨਵਾਦ ਵੀ ਕਰਾਂਗੇ। ਪਾਰਟੀ ਬਾਜੀ ਵੱਖਰੀ ਚੀਜ਼ ਆ, ਪਿੰਡ ਦਾ ਮੈਂ ਸੇਵਾਦਾਰ ਆ। ਭਗਵੰਤ ਮਾਨ ਜੀ ਨੇ ਪਹਿਲਾਂ ਕਿਹਾ ਸੀ ਕਿ ਤੁਸੀਂ ਸਰਪੰਚ ਪਿੰਡ ਦਾ ਚੁਣਨਾ, ਕਿਸੇ ਪਾਰਟੀ ਦਾ ਨਹੀਂ। ਮੈਂ ਕਿਸੇ ਪਾਰਟੀ ਦਾ ਨਹੀਂ, ਪਾਰਟੀ ਮੇਰੀ ਠੀਕ ਹੈ, ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਪਰ ਜਿੱਥੋਂ ਪਿੰਡ ਦੀ ਗੱਲ ਹੋਊਗੀ, ਮੈਂ ਪਿੰਡ ਨਾਲ ਆ। ਪਾਰਟੀ ਬਾਜੀ ਖਤਮ ਆ ਉੱਥੇ। ਕਿਉਂਕਿ ਮੈਂ ਇਸ ਬਾਰੇ ਪਹਿਲਾਂ ਵੀ ਧੰਨਵਾਦ ਕਰਦਾ ਕਿ ਜਿਹੜਾ ਵੀ ਸਾਡੇ ਨਗਰ ਨੂੰ ਦਊ, ਅਸੀਂ ਤਾਂ ਜੀ ਆਇਆਂ ਨੂੰ welcome ਕਰਾਂਗੇ।
ਜੀ, ਜੀ।
ਹਾਂ, ਸਾਨੂੰ ਦੇਖੋ, ਮੇਰੇ ਨਾਲ ਦੋ ਮੈਂਬਰ ਆਮ ਆਦਮੀ ਪਾਰਟੀ ਦੇ ਆ, ਉਹ ਮੇਰਾ ਪੂਰਾ ਸਾਥ ਦਿੰਦੇ ਆ।
ਹਾਂਜੀ।
ਜਦੋਂ ਮੈਨੂੰ ਕਹਿਣਗੇ ਮੈਂ ਨਾਲ ਤਿਆਰ ਆ, ਮੈਂ ਤੁਹਾਨੂੰ ਕਹਿੰਦਾ ਵਾਂ ਕਿ ਚਲੋ ਕੰਮ ਗ੍ਰਾਂਟਾਂ ਲਿਆਓ।
ਜ਼ਰੂਰ, ਜ਼ਰੂਰ।
ਹਾਂ, ਇਸ ਕਰਕੇ ਭਰਾਵਾ, ਇਹ ਕੋਈ ਟੈਨਸ਼ਨ ਨਹੀਂ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ।
ਜਾਓਗੇ ਮਤਲਬ?
ਸਾਰੇ ਕੋਲ, ਸਾਡਾ ਐਮਪੀ ਸਾਹਿਬ ਕੋਲ ਜਾਵਾਂਗੇ ਅਸੀਂ, ਸਾਰਿਆਂ ਕੋਲ ਜਾਵਾਂਗੇ, ਸਾਨੂੰ ਗ੍ਰਾਂਟ ਮਿਲਣੀ ਚਾਹੀਦੀ ਹੈ, ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਸੋ ਦੋਸਤੋ, ਇਹ ਸਨ ਸਾਡੇ ਨਵੀਂ ਪੀੜ੍ਹੀ ਦੇ ਸਰਪੰਚ ਸਾਹਿਬਾਨ ਤਾਜਪਰਮਿੰਦਰ ਸਿੰਘ ਸੋਨੂੰ, ਉਮਰ ਭਾਵੇਂ ਛੋਟੀ ਆ ਪਰ ਹੌਸਲੇ ਬੜੇ ਬੁਲੰਦ ਨੇ, ਕਿਉਂਕਿ ਜੇਕਰ ਪਿੰਡ ਦੇ ਵਿਕਾਸ ਦੀ ਗੱਲ ਆਈ ਤਾਂ ਉੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿੱਥੋਂ ਵੀ ਹੱਥ ਪੈਂਦਾ ਹੋਇਆ ਗ੍ਰਾਂਟ ਲੈਣ ਵਾਸਤੇ, ਤਾਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਵੀ ਇਹਨਾਂ ਨਾਲ ਤੁਰਾਂਗੇ। ਕਿਉਂਕਿ ਜੇਕਰ ਸਾਡੇ ਪਿੰਡ ਦੇ ਵਿਕਾਸ ਦੀ ਗੱਲ ਆਈ ਨਾ, ਕਿ ਜਿਹੜੀ ਮਰਜ਼ੀ ਪਾਰਟੀ ਕੋਲੋਂ ਸਾਨੂੰ ਹੱਥ ਜੋੜ ਕੇ ਗ੍ਰਾਂਟ ਪਿੰਡ ਵਾਸਤੇ ਲੈਣੀ ਪਵੇ, ਅਸੀਂ ਵੀ ਤੁਹਾਡੇ ਨਾਲ ਜਾਵਾਂਗੇ। ਤਾਂ ਇਹ ਸਰਪੰਚ ਸਾਹਿਬ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਵੀ ਸਾਡੇ ਪਿੰਡ ਵਾਸਤੇ ਜਿੰਨੀ ਵੀ ਕੋਸ਼ਿਸ਼ ਸਾਡੇ ਕੋਲੋਂ ਹੋਵੇ ਉਹ ਕਰਨਗੇ। ਚੰਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।